ਵਾਰਡ ਨੰਬਰ 14 ਮੁਹੱਲਾ Gugga Madi Bassi Pathana ਰੋਡ व गली का काम दस साल से बंद पड़ा है। यह बात आम आदमी पार्टी हलका बस्सी पठाना के विधायक रुपिंदर सिंह हैप्पी ने इस मौके पर बातचीत करते हुए कहा कि पंजाब सरकार लोगों को बेहतर सुविधाएं प्रदान करने के लिए प्रतिबद्ध है, जिसके तहत हलके में विकास कार्यों में तेजी लाई गई है। उन्होंने कहा कि आज उनके द्वारा लोगों को सुविधा प्रदान करते हुए मोहल्ले में इंटरलॉक टाइलें लगाई जा रही हैं। उन्होंने कहा कि शहर में चल रहे विकास कार्यों को जल्द ही पूरा किया जाएगा। मीडिया से बातचीत करते हुए विधायक रुपिंदर सिंह हैप्पी ने क्या कहा, सुने साहिब मार्कन की इस रिपोर्ट में।
ਪਹਿਲਾਂ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬੱਸੀ ਪਠਾਣਾ ਸਾਡੇ ਹਲਕੇ ਦੇ ਵਿੱਚ, ਸ਼ਹਿਰ ਦੇ ਵਿੱਚ ਕੰਮ ਜਿਹੜਾ ਉਹ ਅ, ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ। ਪੂਰੇ ਪੰਜਾਬ ਦੇ ਵਿੱਚ ਵਧੀਆ ਕੰਮ ਕਰਾਂਗੇ। ਸੋ ਇਸ ਜਿੱਥੇ ਆਪਾਂ ਖੜੇ ਹਾਂ, ਇਸ ਵਾਰਡ ਦੇ ਵਿੱਚ ਅ, ਸਭ ਤੋਂ ਪਹਿਲਾਂ ਜਿਹੜਾ ਪੱਟ ਪਟਈਆ ਹੋਇਆ ਸੀ ਸੀਵਰੇਜ ਦਾ, ਤਕਰੀਬਨ ਨੌਂ ਦਸ ਸਾਲ ਦੇ ਕਰੀਬ ਹੋ ਗਏ, ਬਟ ਇਹਨੂੰ ਕੰਪਲੀਟ ਨਹੀਂ ਕੀਤਾ ਗਿਆ। ਅੱਜ ਵੀ ਅਹ, ਤੁਸੀਂ ਦੇਖਿਆ ਗਲੀਆਂ ਜਿਹੜੀਆਂ ਨੇ ਬਿਲਕੁਲ ਟੁੱਟੀਆਂ ਪਈਆਂ, ਲੋਕਾਂ ਨੇ ਅਹ, ਬੜੀ ਔਖੀ ਜ਼ਿੰਦਗੀ ਜਿਹੜੀ ਉਹ ਕੱਟੀ ਆ। ਇਹ- ਇਹਦੇ ਚ ਕਈ ਮੈਂ ਇਹ ਕਹਿਣਾ ਕਿ ਬੱਚਿਆਂ ਦਾ ਬਚਪਨ ਜਿਹੜਾ ਉਹ ਰੁਲਿਆ, ਕਿਉਂਕਿ ਬੱਚਿਆਂ ਨੇ ਸਾਈਕਲ ਚਲਾਉਣਾ ਹੁੰਦਾ, ਗਲੀਆਂ 'ਚ ਖੇਡਣਾ ਹੁੰਦਾ, ਉਹ ਚੀਜ਼ਾਂ ਨਹੀਂ ਹੋ ਪਾਈਆਂ। ਖਾਸ ਕਰ ਜੇ ਕਿਤੇ ਮੀਂਹ ਆ ਜੇ ਤਾਂ ਬਿਲਕੁਲ ਬਹੁਤ ਬੁਰਾ ਹਾਲ ਹੁੰਦਾ। ਸੋ ਅਸੀਂ ਇਸ ਅੱਜ ਅ, ਉਦਘਾਟਨ ਕੀਤਾ ਸਾਰਿਆਂ ਨੇ। ਸੋ ਗਲੀ ਅਮ, ਦੇ ਵਿੱਚ ਲੌਕ ਟਾਈਲ ਲੱਗਣੀ ਆ। ਲੌਕ ਟਾਈਲ ਮੈਂ ਦੇਖ ਕੇ ਆਇਆ ਜਾ ਕੇ, ਮੈਂ ਸਾਰਿਆਂ ਨੂੰ ਕਿਹਾ ਭਾਈ ਚੈੱਕ ਕਰ ਲਓ ਇਹਨੂੰ, ਜੇ ਠੀਕ ਹੋਊਗਾ ਕੰਮ। ਮੈਂ ਸਾਰੇ ਮੁਹੱਲੇ ਵਾਲਿਆਂ ਨੂੰ ਵੀ ਕਹਿਣਾ, ਸਾਡੇ ਇੱਥੋਂ ਅਮ, ਪੰਮਾ ਜੀ, ਗੋਪੀ ਜੀ ਹੋਣੀ, ਹੋਰ ਸਾਰੇ ਸਾਡੇ ਸਾਥੀ ਅੰਕਲ ਹੋਣੀ ਖੜੇ ਨੇ, ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਚੈੱਕ ਕਰਕੇ ਆਪਣਾ ਸਹੀ ਤਰੀਕੇ ਨਾਲ ਸਮਾਨ ਲਵਾਇਓ। ਅਗਰ ਆਪਾਂ ਨੂੰ ਲੱਗਦਾ ਹੋਊਗਾ ਕੰਮ ਸਹੀ ਨਹੀਂ ਹੋ ਰਿਹਾ ਤਾਂ ਉਹਨੂੰ ਰੋਕ ਕੇ ਆਪਾਂ ਚੰਗੇ ਤਰੀਕੇ ਨਾਲ ਕੰਮ ਕਰਾਈਏ।
ਐਮਐਲਏ ਸਾਹਿਬ, ਜਿੱਥੇ ਦੇਖਿਆ ਜਾ ਰਿਹਾ ਕਿ ਕਹਿੰਦੇ ਵੀ ਮਹੱਲੇ ਵਾਲੇ ਦੀ ਕਾਫੀ ਸਮੇਂ ਤੋਂ ਮੰਗ ਸੀ, ਇਹ ਗਲੀ ਪੱਟੀ ਹੋਈ ਸੀ ਵੀ ਇਹਦਾ ਕੰਮ ਕੀਤਾ ਜਾਵੇ, ਤੇ ਹੁਣ ਜਿੱਥੇ ਦੇਖਿਆ ਜਾ ਰਿਹਾ ਕਿ ਕੰਮ ਵੀ ਸ਼ੁਰੂ ਹੋਣ ਵਾਲਾ, ਤੇ ਤੁਸੀਂ ਮਹੱਲੇ ਵਾਲਿਆਂ ਨੂੰ ਕੀ ਅਪੀਲ ਕਰਦੇ ਹੋ?
ਹੂੰ ਮੈਂ ਮੁਹੱਲੇ ਵਾਲਿਆਂ ਨੂੰ, ਦੇਖੋ ਮੇਰੇ ਆਪਣੇ ਪਰਿਵਾਰ ਆ, ਆਪਣੇ ਲੋਕ ਨੇ, ਆਪਣੇ ਸਾਥੀ ਨੇ, ਕਿਉਂਕਿ ਇਹ ਸਾਰੇ ਹਲਕੇ ਦੇ ਲੋਕ, ਸਾਰੇ ਸ਼ਹਿਰ ਦੇ ਲੋਕ ਮੇਰੇ ਆਪਣੇ ਸਾਥੀ ਨੇ, ਆਪਣੇ ਪਰਿਵਾਰ ਨੇ। ਅਮ, ਤੇ ਮੈਂ ਚਾਹੁੰਦਾ ਕਿ ਸਾਰੇ ਜਣੇ ਕੋਲ ਦੇਖ ਕੇ ਆਪ ਬਣਵਾਉਣ, ਆਪ ਖੜ ਕੇ ਬਣਵਾਉਣ। ਜਿੱਦਾਂ ਜਿੱਦਾਂ ਕਹਿਣਗੇ ਉਵੇਂ ਉਵੇਂ ਭਾਈ ਸਮਾਨ ਮਟੀਰੀਅਲ ਜਿਹੜਾ ਉਹ ਲੱਗੂਗਾ। ਤੇ ਇਹ ਬਹੁਤ ਸਮੇਂ ਤੋਂ, ਮਤਲਬ ਨੌਂ ਦਸ ਸਾਲ ਤਾਂ ਮੈਨੂੰ ਲੱਗਦਾ ਹੈ ਇਹਨੂੰ ਹੋ ਗਏ, ਸੋਲਾਂ ਦਸ ਸਾਲ ਦੱਸਦੇ ਹੋਗੇ। ਸੋ ਬੜਾ ਔਖੀ ਜ਼ਿੰਦਗੀ ਕੱਟੀ ਹੈ। ਹੁਣ ਜਿਹੜਾ ਸਮਾਂ ਉਹ ਬਦਲ ਗਿਆ ਤੇ ਇਹ ਬੜੀ ਬੜੀ ਜਲਦੀ ਬਣਾ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ।